ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਆਪ ਦੇ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਦੇ ਬਾਰੇ ਵਿੱਚ ਗੱਲ ਕਰਾਂਗੇ। ਤਾਂ ਸਰਕਾਰ ਦੁਆਰਾ ਬਹੁਤ ਸਾਰੀਆਂ ਸਕੀਮਾਂ ਪਹਿਲਾਂ ਚਲਾਈਆਂ ਗਈਆਂ ਨੇ, ਅੱਜ ਵੀ ਚੱਲ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਚਲਾਈਆਂ ਜਾਣਗੀਆਂ। ਤੇ ਇਹਨਾਂ ਵਿੱਚੋਂ ਬਹੁਤ ਸਾਰੀਆਂ ਸਕੀਮਾਂ ਨੇ ਜੋ ਕਿ ਬੱਚਿਆਂ ਅਤੇ ਔਰਤਾਂ ਦੇ ਵਿਕਾਸ ਉੱਤੇ ਕੇਂਦਰਿਤ। ਅਜਿਹੀ ਹੀ ਇੱਕ ਸਕੀਮ ਹੈ ਜੋ ਕੇਂਦਰ ਸਰਕਾਰ ਦੁਆਰਾ ਚਲਾਈ ਗਈ ਹੈ, ਜਿਸ ਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨਾ ਚਾਹੂੰਗੀ। ਇਸ ਸਕੀਮ ਦੇ ਤਹਿਤ ਹਰ ਔਰਤ ਨੂੰ 11,000 ਰੁਪਏ ਮਿਲਦੇ ਹਨ ਤੇ ਇਹ 11,000 ਰੁਪਏ ਦੋ ਬੱਚਿਆਂ ਤੱਕ ਮਿਲ ਸਕਦੇ ਹਨ ਤੇ ਇਸ ਸਕੀਮ ਦੀ ਲਾਭਪਾਤਰੀ ਹਰ ਇੱਕ ਔਰਤ ਹੋ ਸਕਦੀ ਹੈ। ਹਾਂਜੀ, ਇਸ ਯੋਜਨਾ ਦਾ ਨਾਮ ਪ੍ਰਧਾਨ ਮੰਤਰੀ ਮਾਤ੍ਰਤਵ ਵੰਦਨਾ ਯੋਜਨਾ ਹੈ। ਕੁਝ ਦਿਨ ਪਹਿਲਾਂ ਤੱਕ ਇਹਦੇ ਆਨਲਾਈਨ ਫਾਰਮ ਸੀਗੇ ਜਿਹੜੇ ਅਪਲਾਈ ਹੋ ਰਹੇ ਸੀ, ਪਰ ਹੁਣ ਆਨਲਾਈਨ ਸਾਈਟ ਦੇ ਉੱਪਰ ਰਸ਼ ਜ਼ਿਆਦਾ ਹੋਣ ਕਾਰਨ ਉੱਥੇ ਮਤਲਬ ਫਾਰਮ ਹੈਗੇ ਜਿਹੜੇ ਫਿਲ ਨਹੀਂ ਹੋ ਰਹੇ ਹੈਗੇ, ਸਾਈਟ ਓਪਨ ਨਹੀਂ ਹੋ ਰਹੀ। ਜੇ ਤੁਸੀਂ ਓਪਨ ਵੀ ਕਰੋਗੇ ਤਾਂ ਉਹ ਸਾਈਟ ਹੈਗੀ ਬਿਜ਼ੀ ਬਿਜ਼ੀ ਆ ਰਹੀ ਹੈ। ਇਸ ਲਈ ਇਹ ਵਾਲੇ ਫਾਰਮ ਤੁਸੀਂ ਆਪਣੇ ਆਂਗਣਵਾੜੀ ਵਰਕਰ ਦੇ ਕੋਲ ਜਾ ਕੇ ਭਰਾ ਸਕਦੇ ਹੋ। ਇਸ ਫਾਰਮ ਨੂੰ ਭਰਨ ਦੇ ਬਾਅਦ ਹਰ ਔਰਤ ਨੂੰ 11,000 ਰੁਪਏ ਮਿਲਣਗੇ। ਪਹਿਲੀ ਪ੍ਰੈਗਨੈਂਸੀ ਤੇ 5000 ਰੁਪਏ ਤੇ ਦੂਸਰੀ ਪ੍ਰੈਗਨੈਂਸੀ ਤੇ 6000 ਰੁਪਏ। ਪਰ ਜੇਕਰ ਦੂਸਰਾ ਬੱਚਾ ਲੜਕੀ ਹੈ ਤਾਂ ਇਹ ਤੁਹਾਨੂੰ ਦੋ ਕਿਸ਼ਤਾਂ ਦੇ ਵਿੱਚ ਮਿਲਣਗੇ। ਤੇ ਇਸ ਲਈ ਇਸ ਮਤਲਬ ਕਿ ਯੋਜਨਾ ਦਾ ਫਾਇਦਾ ਤੁਸੀਂ ਲੈ ਸਕਦੇ ਹੋ। ਆਪਣੇ ਨੇੜੇ ਜਾ ਕੇ ਆਂਗਣਵਾੜੀ ਵਰਕਰ ਕੋਲ ਜਾ ਕੇ ਇਹ ਫਾਰਮ ਜ਼ਰੂਰ ਭਰਾਓ। ਇਸ ਫਾਰਮ ਨੂੰ ਭਰਨ ਦੇ ਬਾਅਦ ਇਸ ਦੀ ਕਿਸ਼ਤ ਆਉਂਦੀ ਹੈ 150 ਦਿਨ ਤੇ 180 ਦਿਨ। ਤੁਸੀਂ ਇਹਦੇ ਲਾਭਪਾਤਰੀ ਬਣ ਸਕਦੇ ਹੋ ਜੇਕਰ ਤੁਸੀਂ ਇਹਦੇ ਫਾਰਮ ਭਰਦੇ ਹੋ। ਪਰ ਇਸ ਫਾਰਮ ਦੇ ਵਿੱਚ ਕੁਝ ਇਨਫੋਰਮੇਸ਼ਨ ਦਿੱਤੀ ਹੁੰਦੀ ਹੈ। ਜੇਕਰ ਤੁਸੀਂ ਰਾਜ ਸਰਕਾਰ ਜਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਨਹੀਂ ਹੋ ਤਾਂ ਤੁਸੀਂ ਇਸ ਦੇ ਲਾਭਪਾਤਰੀ ਬਣ ਸਕਦੇ ਹੋ। ਪਰ ਜੇ ਤੁਸੀਂ ਰਾਜ ਸਰਕਾਰ ਜਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਹੋ, ਮਤਲਬ ਕਿ ਤੁਸੀਂ ਨੌਕਰੀ ਕਰ ਰਹੇ ਹੋ, ਤੁਹਾਡੀ ਤਨਖਾਹ ਆ ਰਹੀ ਹੈ, ਤਾਂ ਤੁਸੀਂ ਇਸ ਫਾਰਮ ਦਾ ਲਾਭ ਨਹੀਂ ਲੈ ਸਕਦੇ। ਇਸ ਫਾਰਮ ਦਾ ਲਾਭ ਜ਼ਿਆਦਾਤਰ ਉਹਨਾਂ ਔਰਤਾਂ ਲਈ ਬਣਾਇਆ ਗਿਆ ਹੈ ਜਿਵੇਂ ਕਿ ਪਛੜੀ ਜਾਤੀ ਹੋ ਗਈਆਂ, ਗਰੀਬ ਔਰਤਾਂ ਹੋ ਗਈਆਂ, ਜਾਂ ਫਿਰ ਜਿਹੜੀਆਂ ਔਰਤਾਂ ਕੰਮਕਾਜ ਨਹੀਂ ਕਰਦੀਆਂ ਜਾਂ ਆਪਣਾ ਕੰਮਕਾਜ ਜਿਨ੍ਹਾਂ ਕੋਲ ਨਹੀਂ ਹੈਗਾ, ਉਹਨਾਂ ਦੀ ਸਿਹਤ ਸੁਰੱਖਿਆ ਦੇ ਲਈ ਇਹ ਵਾਲਾ ਮਤਲਬ ਕਿ ਜਿਹੜੀ ਯੋਜਨਾ ਹੈਗੀ ਹੈ ਕੇਂਦਰ ਸਰਕਾਰ ਵੱਲੋਂ ਬਣਾਈ ਗਈ ਹੈ, ਤਾਂ ਜੋ ਕਿ ਉਹਨਾਂ ਨੂੰ ਉਹਨਾਂ ਦੀ ਸਿਹਤ ਦੀ ਸੰਭਾਲ ਦੇ ਲਈ ਇਹ ਪੈਸੇ ਦਿੱਤੇ ਜਾ ਸਕਣ ਤੇ ਉਹ ਪ੍ਰੈਗਨੈਂਸੀ ਦੇ ਟਾਈਮ ਜਾਂ ਪ੍ਰੈਗਨੈਂਸੀ ਤੋਂ ਬਾਅਦ ਆਪਦੇ ਬੱਚਿਆਂ ਨੂੰ ਮਤਲਬ ਕਿ ਉਹ ਪੈਸੇ ਖਰਚ ਕਰ ਸਕਣ ਜਾਂ ਆਪਣੇ ਸਿਹਤ ਵੱਲ ਧਿਆਨ ਦੇ ਸਕਣ। ਇਸ ਫਾਰਮ ਦੇ ਵਿੱਚ ਬਹੁਤ ਹੀ ਮਤਲਬ ਕਿ ਡਿਟੇਲ ਚੰਗੀ ਤਰ੍ਹਾਂ ਦਿੱਤੀ ਹੋਈ ਹੈਗੀ ਆ, ਉਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਫੇਰ ਹੀ ਭਰਿਆ ਜਾਵੇ। ਆਨਲਾਈਨ ਭਰਨ ਦੇ ਨਾਲੋਂ ਤੁਸੀਂ ਆਫਲਾਈਨ ਭਰੋਗੇ ਤਾਂ ਜ਼ਿਆਦਾ ਵਧੀਆ ਰਹੂਗਾ, ਤਾਂ ਕਿ ਉਹਦੇ ਵਿੱਚ ਮਿਸਟੇਕਸ ਹੋਣਗੀਆਂ ਜਿਹੜੀਆਂ ਉਹ ਆਂਗਣਵਾੜੀ ਵਰਕਰ ਹੈਗੇ ਜਿਹੜੇ ਠੀਕ ਕਰ ਦੇਣਗੇ।
ਇੱਕ ਇਹਦੇ ਵਿੱਚ ਇਹ ਚੀਜ਼ ਵੀ ਕਲੀਅਰ ਕਰੀ ਹੋਈ ਹੈ ਕਿ ਔਰਤ ਦੀ ਉਮਰ 19 ਸਾਲ ਤੋਂ ਘੱਟ ਨਾ ਹੋਵੇ, 19 ਸਾਲ ਤੋਂ ਵੱਧ ਜਾਂ 19 ਸਾਲ ਤੱਕ ਹੋਣੀ ਚਾਹੀਦੀ ਆ। ਦੋ ਬੱਚਿਆਂ ਤੇ ਹੀ ਤੁਹਾਨੂੰ, ਮੈਂ ਵਾਰ-ਵਾਰ ਕਹਿ ਰਹੀ ਹੈਗੀ ਆ, ਇਸ ਯੋਜਨਾ ਦਾ ਲਾਭ ਮਿਲ ਸਕਦਾ ਹੈ। ਪਹਿਲਾ ਬੱਚਾ ਜੋ ਵੀ ਹੋਵੇ, ਤੁਹਾਨੂੰ 5000 ਮਿਲੂਗਾ ਤੇ ਦੂਜਾ ਬੱਚਾ ਲੜਕੀ ਹੋਣ ਤੇ ਹੀ ਤੁਹਾਨੂੰ 6000 ਰੁਪਇਆ ਮਿਲੇਗਾ। ਤੇ ਇਸ ਦੇ ਲਈ ਪਹਿਲੀ ਕਿਸ਼ਤ ਦੇ ਲਈ ਫਾਰਮ ਏ ਭਰਿਆ ਜਾਂਦਾ ਹੈ, ਜਿਹੜਾ ਕਿ ਤੁਸੀਂ ਫਿਲ ਕਰੋਗੇ ਤਾਂ ਫਾਰਮ ਏ ਤੁਹਾਨੂੰ ਪਹਿਲੀ ਕਿਸ਼ਤ ਆਊਗੀ। ਫਿਰ ਦੂਸਰੀ ਕਿਸ਼ਤ ਦੇ ਲਈ ਫਾਰਮ ਬੀ ਭਰਿਆ ਜਾਂਦਾ ਹੈ ਤੇ ਉਸੇ ਤਰ੍ਹਾਂ ਤੀਸਰੀ ਕਿਸ਼ਤ ਦੇ ਲਈ ਫਾਰਮ ਸੀ ਭਰਿਆ ਜਾਂਦਾ। ਪਹਿਲੀ ਕਿਸ਼ਤ ਜਿਹੜੀ ਹੈਗੀ ਆ, ਉਹ ਤੁਹਾਨੂੰ 1000 ਰੁਪਈਆ ਆਵੇਗੀ ਤੇ ਦੂਸਰੀ ਕਿਸ਼ਤ 2000 ਤੇ ਉਸੇ ਤਰ੍ਹਾਂ ਤੀਸਰੀ ਕਿਸ਼ਤ ਵੀ 2000 ਰੁਪਈਆ ਆਵੇਗੀ। ਇਹ ਜਿਹੜੀ ਯੋਜਨਾ ਹੈਗੀ ਹੈ, ਇਹ ਜਨਨੀ ਸੁਰੱਖਿਆ ਤਹਿਤ ਬਣਾਈ ਗਈ ਹੈ ਤੇ ਇਸ ਦਾ ਫਾਇਦਾ ਜਿਉਂਦੇ ਬੱਚਿਆਂ ਤੇ ਹੀ ਮਿਲ ਸਕਦਾ ਹੈ। ਜੇਕਰ ਡਿਲੀਵਰੀ ਹੋਣ ਤੇ ਬੱਚੇ ਕੁਝ ਹੋ ਜਾਂਦਾ ਹੈ ਤਾਂ ਉਸ ਦਾ ਫਾਇਦਾ ਤੁਹਾਨੂੰ ਨਹੀਂ ਮਿਲੇਗਾ। ਇਹਦੇ ਵਿੱਚ ਮਾਂ ਤੇ ਬੱਚੇ ਦੀ ਸਾਰੀ ਡਿਟੇਲ ਮੰਗੀ ਜਾਂਦੀ ਆ ਤੇ ਫੇਰ ਹੀ ਆਪਣੇ ਖਾਤੇ ਵਿੱਚ ਪੈਸੇ ਆਉਂਦੇ ਆ। ਇਹਦੇ ਵਿੱਚ ਇੱਕ ਐਸਪੀ ਕਾਰਡ ਜੋ ਤੁਹਾਡੇ ਕੋਲ ਹੈਗਾ, ਸ਼ਿਸ਼ੂ ਸੁਰੱਖਿਆ ਕਾਰਡ, ਉਹ ਵੀ ਲੱਗਦਾ ਹੈ ਤੇ ਉਹਦੀ ਵੀ ਡਿਟੇਲ ਮੰਗੀ ਜਾਂਦੀ ਹੈ। ਆਧਾਰ ਕਾਰਡ ਵੀ ਲੱਗਦਾ ਹੈ। ਬਾਕੀ ਜਿਵੇਂ 10ਵੀਂ ਦੇ 12ਵੀਂ ਦੇ ਸਰਟੀਫਿਕੇਟ ਨੇ ਉਹ, ਤੇ ਬਾਕੀ ਤੁਹਾਡੇ ਹੋਰ ਕੋਈ ਪ੍ਰੂਫ ਨੇ, ਉਹ ਵਿੱਚ ਲਗਾਏ ਜਾਂਦੇ ਨੇ। ਇਸੇ ਤਰ੍ਹਾਂ ਫਿਰ ਤੁਹਾਡਾ ਫਾਰਮ ਭਰਿਆ ਜਾਂਦਾ ਹੈ। ਤਾਂ ਤੁਸੀਂ ਜੇਕਰ ਤੁਹਾਡੀ ਇਨਕਮ ਸਾਲਾਨਾ 8 ਲੱਖ ਤੋਂ ਨੀਚੇ ਹੈਗੀ ਆ, ਤਾਂ ਉਹਨਾਂ ਔਰਤਾਂ ਨੂੰ ਵੀ ਇਸ ਯੋਜਨਾ ਤਹਿਤ ਫਾਇਦਾ ਮਿਲ ਸਕਦਾ ਹੈ। ਇਹ ਯੋਜਨਾ ਹੈਗੀ ਆ ਲੋਅਰ ਕਲਾਸ ਫੈਮਿਲੀ ਲਈ ਜ਼ਿਆਦਾਤਰ ਬਣਾਈ ਗਈ ਹੈ, ਪਰ ਇਸ ਦਾ ਫਾਇਦਾ ਹਰ ਔਰਤ ਉਠਾ ਸਕਦੀ ਹੈਗੀ ਹੈ। ਤੁਸੀਂ ਇਹਦਾ ਫਾਇਦਾ ਲੈ ਸਕਦੇ ਹੋ। ਮੈਂ ਬਾਰ-ਬਾਰ ਇੱਕ ਹੀ ਗੱਲ ਕਹਿ ਰਹੀ ਹਾਂ ਕਿ ਸਿਰਫ ਦੋ ਬੱਚਿਆਂ ਤੱਕ ਹੀ ਤੁਹਾਨੂੰ ਇਹਦਾ ਫਾਇਦਾ ਮਿਲ ਸਕਦਾ ਹੈ, ਦੋ ਕਿਸ਼ਤਾਂ ਵਿੱਚ 5000 ਤੇ ਉਸ ਤੋਂ ਬਾਅਦ ਜੇ ਲੜਕੀ ਹੈ ਤਾਂ 6000, ਜੇ ਲੜਕਾ ਹੈ ਤਾਂ ਤੁਹਾਨੂੰ ਕੋਈ ਵੀ ਕਿਸ਼ਤ ਨਹੀਂ ਮਿਲੇਗੀ। ਤਾਂ ਸਰਕਾਰ ਸਮੇਂ-ਸਮੇਂ ਤੇ ਬਹੁਤ ਸਾਰੀਆਂ ਯੋਜਨਾ ਬਣਾਉਂਦੀ ਰਹਿੰਦੀ ਆ। ਇਸੇ ਤਰ੍ਹਾਂ ਇੱਕ ਦੋ ਯੋਜਨਾਵਾਂ ਹੋਰ ਬਣਾਈਆਂ ਗਈਆਂ ਨੇ, ਜਿਹਦੇ ਬਾਰੇ ਤੁਹਾਨੂੰ ਆਪਾਂ ਅੱਗੇ ਹੋਰ ਜਾਣਕਾਰੀ ਦੇਵਾਂਗੇ। ਧੰਨਵਾਦ ਜੀ।